ਤੇ ਇੱਧਰ ਵੀਰ ਹੋਣੀ ਆਪਦਾ ਸੰਦ ਪੈੜਾ ਤਿਆਰ ਕਰੀ ਜਾਂਦੇ ਆ, ਲੀੜਾ ਲੱਤਾ ਇਹਨਾਂ ਨੇ ਆਪਦਾ ਬੰਨ੍ਹ ਲਿਆ, ਆਪਣਾ ਹੋਇਆ ਪਿਆ ਤਿਆਰ। ਤੇ ਆਪਾਂ ਰੁਕੇ ਸੀ ਆਹ ਸਾਹਮਣੇ ਜਿਹੜਾ ਕਮਰਾ ਦਿਸੀ ਜਾਂਦਾ ਇਹਨਾਂ ਕੋਲੇ, ਬਾਈ ਗੁਰਦਾਸਪੁਰੀਆਂ ਕੋਲੇ। ਇਹਨਾਂ ਨੇ ਰਾਤ ਆਪਾਂ ਨੂੰ ਆਵਾਜ਼ ਮਾਰ ਲਈ ਸੀਗੀ, ਕਹਿੰਦੇ ਬਾਈ ਸਾਡੇ ਕੋਲੇ ਰੁਕੋ। ਰੋਟੀ ਟੁੱਕ ਬਾਈਆਂ ਨੇ ਬਹੁਤ ਸੋਹਣਾ ਖਵਾਇਆ, ਹੁਣ ਵੀ ਰੋਟੀ ਟੁੱਕ ਦਾ ਹੀ ਪ੍ਰਬੰਧ ਕਰਨ ਗਏ ਆ। ਚੱਲਦੇ ਹਾਂ ਆਪਾਂ ਇੱਥੋਂ ਅੱਗੇ ਹੁਣ। ਗੁਰਦਾਸਪੁਰੀਏ ਵੀਰ ਹੋਣਾਂ ਤੋਂ ਆਗਿਆ ਲੈ ਕੇ ਆਪਾਂ ਚੱਲ ਪਏ, ਥੋੜ੍ਹਾ ਕੁ ਅੱਗੇ ਹੀ ਆਏ ਆਂ, ਹਜੇ ਆਪਾਂ ਸ਼ਸ਼ਪੌਲ 'ਚ ਹੀ ਫਿਰਦੇ ਆਂ। ਬਾਈ ਹੋਰੇ ਕਹਿੰਦੇ ਰੋਟੀ ਟੁੱਕ ਥੋੜ੍ਹਾ ਜਿਹਾ ਲੇਟ ਹੋ ਜੂ, ਬਿਜੀ ਸੀਗੇ ਥੋੜ੍ਹੇ ਜਿਹੇ, ਅਸੀਂ ਆਖਿਆ ਚੱਲ ਰਸਤੇ 'ਚੋਂ ਛਕ ਲਾਂਗੇ। ਆਪਾਂ ਰੈਸਟੋਰੈਂਟ 'ਤੇ ਖੜ੍ਹੇ ਹਾਂ ਥੋੜ੍ਹਾ ਜਿਹਾ ਅੱਗੇ ਆ ਕੇ, ਇੱਥੇ ਨਾਲੇ ਫੋਨ ਫਾਨ ਚਾਰਜ ਲਾਵਾਂਗੇ। ਫੋਨ ਫਾਨ ਚਾਰਜ ਲਾ ਕੇ ਅੱਗੇ ਆਪਾਂ ਨਿੰਮੂ ਵੱਲ ਨੂੰ ਚੱਲਾਂਗੇ। ਨਿੰਮੂ ਇੱਥੋਂ ਥੋੜ੍ਹਾ ਹੀ ਰਹਿ ਗਿਆ, ਤਕਰੀਬਨ 20 ਕੁ ਕਿਲੋਮੀਟਰ। ਇੱਥੋਂ ਛਕ ਕੇ ਪ੍ਰਸ਼ਾਦੇ ਚੱਲਦੇ ਹਾਂ ਫਿਰ।
ਪਿੱਛੋਂ ਸਸਪੋਲ ਤੋਂ ਆਪਾਂ 5 ਕਿਲੋਮੀਟਰ ਅੱਗੇ ਆ ਗਏ। ਇਹੋ ਜਿਹੇ ਪਹਾੜ ਹੀ ਚੱਲਣਗੇ ਅੱਜ ਫੇਰ ਨਾਲ ਨਾਲ। ਹੋ ਸੜਕ ਤੋਂ ਆਏ ਆਪਾਂ ਸਾਹਮਣਿਓਂ, ਹੋ ਸਾਹਮਣਿਓਂ, ਉਹ ਉੱਥੋਂ ਆਪਾਂ ਇੱਧਰ ਦੀ ਆਏ ਆਂ ਚੜ੍ਹ ਕੇ, ਇੱਧਰ ਦੀ ਆਏ ਹੁੰਦੇ ਹੁੰਦੇ, ਇੱਥੋਂ ਦੀ ਆਏ ਚੜ੍ਹ ਕੇ ਉੱਪਰ ਦੀ, ਇੱਧਰ ਦੀ ਤੇ ਇੱਥੇ ਆ ਗਏ ਆਪਾਂ ਆਹ ਪਹਾੜਾਂ ਦੇ ਵਿੱਚ ਦੀ। ਉਹ ਖੜ੍ਹੇ ਆਪਣੇ ਸੰਦੇ ਤੇ ਆਪਾਂ ਜਾਣਾ ਅੱਗੇ ਨੂੰ। ਨਿੰਮੂ ਰਹਿ ਗਿਆ ਇੱਥੋਂ 20 ਕਿਲੋਮੀਟਰ ਬਈ।
ਬਸ ਹਾਂ,
20 ਕੁ ਕਿਲੋਮੀਟਰ। ਹਾਂ, ਇੱਥੋਂ ਨਿੰਮੂ ਲੇਹ ਰਹਿ ਗਿਆ ਇੱਥੋਂ 55 ਕੁ ਕਿਲੋਮੀਟਰ, ਵੱਧ ਤੋਂ ਵੱਧ 60 ਹੋਊਗਾ, ਬਸ ਇੰਨਾ ਕੁ ਹੋਊਗਾ।
55 ਹੈ।
ਪਾਉਣੇ ਅੱਗੇ ਨੂੰ ਚਾਲੇ ਬਸ।
ਸਾਹਮਣੇ ਜਿਹੜੀ ਆਹ ਚਹਿਲ ਪਹਿਲ ਦਿਸੀ ਜਾਂਦੀ ਹੈ, ਇਹ ਸ਼ਹਿਰ ਨਿੰਮੂ ਦੀ ਹੈ। ਨਿੰਮੂ ਸੋਹਣਾ ਸ਼ਹਿਰ ਹੈ। ਇੱਧਰ ਨੂੰ ਜਿਹੜਾ ਰਾਹ ਆਉਂਦਾ ਉਹ ਬਹੁਤ ਸੋਹਣਾ ਹੈ। ਉੱਥੇ ਇੱਕ ਆਹ ਛੋਟਾ ਜਿਹਾ ਚਾਹ ਪਾਣੀ ਵਾਸਤੇ ਬਣਿਆ ਜੁਗਾੜਮੈਂਟ। ਇੱਥੇ ਆਪਾਂ ਚਾਹ ਪਾਣੀ ਪੀਂਦੇ ਹਾਂ ਨਾਲੇ ਤਾਂ, ਅਤੇ ਨਾਲੇ ਥੋੜ੍ਹਾ ਕੁ ਟਾਈਮ ਆਪਾਂ ਰੈਸਟ ਕਰਾਂਗੇ। ਚੱਲਿਆਂ ਨੂੰ ਵਾਹਵਾ ਟਾਈਮ ਹੋ ਗਿਆ ਸੀ, ਚੜ੍ਹਾਈ ਚੜੂਈ ਪੈ ਜਾਂਦੀ, ਥੋੜ੍ਹਾ ਜਿਹਾ ਥਕਾਵਟ ਜ਼ਿਆਦਾ ਆ ਜਾਂਦੀ ਹੈ। ਇੱਧਰ ਨੂੰ ਜਾਣਾ ਅੱਗੇ ਆਪਾਂ ਗੁਰਦੁਆਰਾ ਪੱਥਰ ਸਾਹਿਬ ਲੇਹ ਵੱਲ ਨੂੰ। ਇੱਥੋਂ ਪਹਾੜ ਆਪਾਂ ਨੂੰ ਵਾਹਵਾ ਦੂਰ ਦੂਰ ਦਿਸਣ ਲੱਗ ਗਏ, ਸੋਹਣਾ ਲੱਗਣ ਲੱਗ ਗਿਆ ਰਾਹ। ਲੋਕ ਫਸਲਵਾੜੀ ਆਪਦੀ ਵੱਢੀ ਬੈਠੇ ਆ, ਖੇਤਾਂ 'ਚ ਸੁਕਾਈ ਜਾਂਦੇ ਕਿਉਂਕਿ ਠੰਡ ਆਉਣ ਵਾਲੀ ਆ ਹੁਣ ਇਹ ਤੋਂ ਬਾਅਦ। ਅਤੇ ਸਾਹਮਣੇ ਆਪਾਂ ਨੂੰ ਰਸਤਾ ਦਿਸਣ ਲੱਗ ਗਿਆ, ਇਹ ਜਾਂਦਾ ਸਿੱਧਾ ਗੁਰਦੁਆਰਾ ਪੱਥਰ ਸਾਹਿਬ ਨੂੰ। ਅਤੇ ਇੱਧਰਲੇ ਪਾਸੇ ਬੁੱਧ ਧਰਮ ਦਾ ਨਿਸ਼ਾਨ ਮਾਨੇ ਮਾਨੇ, ਜਿਵੇਂ ਆਪਾਂ ਮਾਲਾ ਫੇਰਦੇ ਹਾਂ, ਰੱਬ ਦਾ ਨਾਮ ਲੈਂਦੇ ਹਾਂ, ਉਵੇਂ ਇਹ ਇਹਨੂੰ ਫੇਰਦੇ ਆ। ਸਾਹਮਣੇ ਫਰੇਮ 'ਚ ਜਿਹੜਾ ਆਪਾਂ ਨੂੰ ਸੀਨ ਦਿਸੀ ਜਾਂਦਾ, ਇਹ ਗੁਰਦੁਆਰਾ ਪੱਥਰ ਸਾਹਿਬ ਦੇ ਲੇਹ ਦੇ ਨੇੜੇ ਤੇੜੇ ਦਾ ਹੀ ਹੈ। ਇੱਥੇ ਆਪਾਂ ਨੂੰ ਚਹਿਲ ਪਹਿਲ ਥੋੜ੍ਹੀ ਘੱਟ ਨਜ਼ਰ ਆਉਂਦੀ ਹੈ, ਫੌਜੀ ਵੀਰਾਂ ਦੀ ਸ਼ਮੂਲੀਅਤ ਦਿਸਦੀ ਹੈ ਅਤੇ ਇਹ ਫੌਜੀ ਵੀਰਾਂ ਦੀ ਸ਼ਮੂਲੀਅਤ ਹੀ ਦੱਸਦੀ ਹੈ ਆਪਾਂ ਇੱਧਰ ਨੂੰ ਗੁਰਦੁਆਰਾ ਪੱਥਰ ਸਾਹਿਬ ਨੂੰ ਜਾਈ ਜਾਂਦੇ ਹਾਂ ਅਤੇ ਆਪਾਂ ਉਹਦੇ ਨੇੜੇ ਤੇੜੇ ਹਾਂ। ਇੱਥੋਂ ਲੋਕਲ ਵੀਰ ਤੋਂ ਪੁੱਛਣ 'ਤੇ ਪਤਾ ਲੱਗਿਆ ਹੈਗਾ, ਆਹ ਸਾਹਮਣੇ ਵਾਲਾ ਰਸਤਾ ਵੀ ਪੱਥਰ ਸਾਹਿਬ ਨੂੰ ਹੀ ਜਾਂਦਾ ਹੈਗਾ। ਇਹ ਵੱਡਾ ਰਸਤਾ ਹੈ, ਇੱਧਰ ਇੱਕ ਸ਼ਾਰਟ ਰਸਤਾ ਇੱਧਰ ਨੂੰ। ਆਪਾਂ ਇੱਧਰ ਦੀ ਜਾਵਾਂਗੇ, ਇੱਧਰ ਦੀ ਨਹੀਂ ਆਪਾਂ ਜਾਂਦੇ। ਜਿਹੜਾ ਵੀਡੀਓ 'ਚ ਸੁਣਦੇ ਹੁੰਦੇ ਹਾਂ ਮੈਗਨੈਟਿਕ ਹਿੱਲ ਵਾਲਾ ਹਿਸਾਬ ਕਿਤਾਬ, ਉਹ ਇੱਧਰਲੇ ਪਾਸੇ ਹੈ ਜਿੱਧਰ ਨੂੰ ਆ ਫੌਜੀ ਵੀਰਾਂ ਦੀ ਆਵਾਜਾਈ ਦਿਸੀ ਜਾਂਦੀ ਆ। ਆਹ ਸਾਹਮਣੇ ਜਿਹੜਾ ਆਪਾਂ ਨੂੰ ਨਿੱਕਾ ਜਿਹਾ ਸੋਹਣਾ ਰਾਹ ਦਿਸੀ ਜਾਂਦਾ, ਇਹ ਗੁਰਦੁਆਰਾ ਪੱਥਰ ਸਾਹਿਬ ਨੂੰ ਹੀ ਜਾਂਦਾ। ਸ਼ਾਰਟ ਰਸਤਾ ਇਹ ਇਹਨਾਂ ਪਹਾੜਾਂ ਵਿੱਚ ਦੀ ਜਾਂਦਾ ਹੈ। ਸੋਹਣੇ ਜਿਹੇ ਪਹਾੜ ਹੈ, ਪਰ ਇੱਥੇ ਕੋਈ ਆਵਾਜਾਈ ਨਹੀਂ, ਬਸ ਇਕੱਲਾ ਆਪਣਾ ਸਾਈਕਲ ਖੜ੍ਹਾ ਅਤੇ ਆਪਾਂ ਜਾਈ ਜਾਂਦੇ ਹਾਂ ਤਾਹਾਂ ਨੂੰ। ਇੱਥੇ ਲੱਤਾਂ ਦਾ ਵਾਹਵਾ ਜ਼ੋਰ ਲੱਗੂਗਾ, ਚੱਲ ਕੋਈ ਨਹੀਂ, ਲਾਉਣੇ ਆ ਜਾਓ ਆਪਾਂ।
ਆਹ ਜਿਹੜਾ ਸਾਹਮਣੇ ਗੇਟ ਦਿਸੀ ਜਾਂਦਾ, ਇਹ ਇਹਨਾਂ ਪਹਾੜਾਂ ਵਿੱਚ ਦੀ ਉੱਪਰ ਚੜ੍ਹ ਕੇ ਆਪਾਂ ਨੂੰ ਇਹ ਗੇਟ ਸਾਹਮਣੇ ਇੱਧਰ ਨੂੰ ਆਪਾਂ ਨੂੰ ਅੱਗੇ ਨੂੰ ਲੈ ਜਾਊਗਾ। ਆਹ ਪਹਾੜ ਦੇ ਨਾਲ ਨਾਲ ਹੀ ਜਮਾਂ ਨਾਲ ਨਾਲ ਉਹ ਸਾਹਮਣੇ ਆਪਾਂ ਨੂੰ ਬੋਰਡ ਦਿਸਣ ਲੱਗ ਗਿਆ, ਜਿੱਧਰੋਂ ਗੱਡੀ ਆਈ ਜਾਂਦੀ ਗੁਰਦੁਆਰਾ ਪੱਥਰ ਸਾਹਿਬ ਦਾ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਪੱਥਰ ਸਾਹਿਬ ਲੇਹ। ਦਰਸ਼ਨ ਦੀਦਾਰੇ ਇੱਥੇ ਕਰਦੇ ਆਂ। ਸਾਹਮਣੇ ਆਹ ਜਿਹੜਾ ਦਿਸੀ ਜਾਂਦਾ ਇਹ ਗੁਰਦੁਆਰਾ ਸਾਹਿਬ ਦਾ ਹਾਲ ਹੈ, ਇੱਥੇ ਬੈਠਦੇ
ਆ। ਬਾਈ ਹੋਰੇ ਆਪਦਾ YouTube channel subscribe ਕਰਾਈ ਜਾਂਦੇ। ਸਤਿ ਸ਼੍ਰੀ ਅਕਾਲ ਬਾਈ।
नमस्ते।
ਕਿਹੜੀ ਕੋਲਕਾਤਾ ਤੋਂ ਆਏ ਨਾ ਤੁਸੀਂ?
हाँ, कलकत्ता से।
ਸਾਈਕਲ ਤੇ?
हाँ, साइकिल से।
ਸਹੀ ਹੈ, ਸਹੀ ਹੈ ਬਾਈ ਯਾਰ, ਹੌਸਲਾ ਹੀ ਹੈ ਸਾਨੂੰ, ਤੈਨੂੰ ਵੇਖ ਕੇ ਸਾਨੂੰ ਵੀ ਹੌਸਲਾ ਹੋ ਗਿਆ। ਬਾਈ ਦੀ ਹੁਣ ਜਿਵੇਂ ਇੱਕ ਬਾਂਹ ਥੋੜ੍ਹੀ ਜਿਹੀ ਘੱਟ ਉਹ ਹੈਗੀ ਤੇ ਬਾਈ ਫੇਰ ਵੀ ਸਾਇਕਲ ਲਈ ਫਿਰਦਾ। ਚੜ੍ਹਦੀ ਕਲਾ ਹੀ ਹੈ ਬਾਈ ਆਪਦੇ ਆਪ 'ਚ ਇਹ। ਬਹੁਤ ਸਾਨੂੰ ਵੀ ਹੌਸਲਾ ਮਿਲਦਾ ਐਂ ਦੇਖ ਦੇਖ ਕੇ। ਬਹੁਤ ਸੋਹਣੀ ਗੱਲ ਹੈ ਯਾਰ।
आया वो तो दिल खींचा से इसलिए चला आया।
अच्छा।
फिर भी यहाँ पर जो पत्थर साईं जो कहानी है इसलिए हमको खींचा है और बहुत गुरुद्वारा जो है ना मेरे को साथ दिया है।
अच्छा, अच्छा।
मैं आने के टाइम बहुत गुरुद्वारा रुक रुक के आया।
अच्छा।
इसलिए यहाँ का जो कहानी पता चला, हम सोच रहे हैं यहाँ पे जाऊँ।
ਸਹੀ ਹੈ, ਸਹੀ ਹੈ, ਸਹੀ ਹੈ।
मेरा 2 महीने 8 दिन हो गया।
8 ਦਿਨ ਹੋ ਗਏ। ਅੱਗੇ ਇੱਥੋਂ ਕਿੱਧਰ ਜਾਣਾ?
68 डेज चल रहे हैं।
ਅੱਗੇ ਕਿੱਧਰ ਜਾਓਗੇ ਇੱਥੋਂ?
इधर कारगिल होके, श्रीनगर होके डाउन।
ਅੱਛਾ, श्रीनगर, कारगिल, उसके आगे?
उसका आगे कलकत्ता वापस।
ਵਾਪਸ। ਚਲੋ, ਬਹੁਤ ਵਧੀਆ ਗੱਲ ਹੈ ਯਾਰ, ਬਹੁਤ ਚੜ੍ਹਦੀ ਕਲਾ ਰੱਖੇ ਮਾਲਕ ਤੁਹਾਨੂੰ ਵੀ।
ਇਸ ਗੁਰੂ ਘਰ ਦਾ ਰੱਖ ਰਖਾਵ ਤੇ ਸਾਰੀ ਦੇਖ ਰੇਖ ਹੁਣ ਇੰਡੀਅਨ ਆਰਮੀ ਕਰਦੀ ਹੈ, ਭਾਰਤੀ ਫੌਜ ਦੇ ਅਧੀਨ ਹੈ ਇਹ ਸਾਰਾ ਕੁਝ, ਇਹਦੀ ਦੇਖ ਰੇਖ ਕਰਦੇ ਆ।
ਗੁਰੂ ਘਰ ਬਹੁਤ ਹੀ ਰਮਣੀਕ ਜਗ੍ਹਾ ਤੇ ਬਣਿਆ ਹੋਇਆ ਹੈਗਾ। ਸੋਹਣੇ ਪਹਾੜ ਹੈ ਇੱਥੇ, ਆਸੇ ਪਾਸੇ ਦਾ ਚੁਫੇਰਾ ਦੇਖਣ ਨੂੰ ਜੀਅ ਕਰਦਾ ਵਾਰੀ ਵਾਰੀ। ਤੇ ਇੱਧਰ ਸਾਹਮਣੇ ਉਹ ਜਿਹੜਾ ਉੱਪਰ ਆਪਾਂ ਨੂੰ ਜਗ੍ਹਾ ਦਿਸੀ ਜਾਂਦੀ ਹੈ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਲਿਖਿਆ ਹੋਇਆ, ਉਹਦੇ ਉੱਪਰਲੇ ਪਾਸੇ ਸਾਹਮਣੇ ਦੱਸਦੇ ਉੱਥੋਂ ਰਾਖਸ਼ਸ ਨੇ ਗੁਰੂ ਸਾਹਿਬ 'ਤੇ ਪੱਥਰ ਸਿੱਟਿਆ ਸੀਗਾ। ਉਹ ਉੱਪਰੋਂ ਪੱਥਰ ਆਇਆ ਸੀਗਾ, ਪੱਥਰ ਰੁੜਦਾ ਰੁੜਦਾ ਥੱਲੇ ਨੂੰ ਆ ਗਿਆ ਸੀ ਜਿੱਥੇ ਇਹ ਗੁਰੂ ਘਰ ਬਣਿਆ ਹੋਇਆ। ਗੁਰੂ ਸਾਹਿਬ ਬੰਨੀ ਨੂੰ ਉਹਨੇ ਸਿੱਟਿਆ ਸੀ ਜਿਹੜਾ ਪੱਥਰ, ਤੇ ਉਹ ਉੱਪਰਲੀ ਪਹਾੜੀ ਤੋਂ ਸਿੱਟਿਆ ਸੀ ਕਹਿੰਦੇ, ਉਹ ਉੱਪਰੋਂ ਜਮਾਂ। ਤੇ ਆਪਾਂ ਇੱਧਰੋਂ ਆਏ ਹਾਂ ਤੇ ਜਾਣਾ ਆਪਾਂ ਇੱਧਰ ਨੂੰ ਲੇਹ ਵੱਲ ਨੂੰ, ਉਹ ਸਾਹਮਣੇ ਲੇਹ ਇੱਥੋਂ ਥੋੜ੍ਹਾ ਹੀ ਰਹਿ ਗਿਆ। ਗੁਰੂ ਘਰ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਮਾਹੌਲ ਹੋਰ ਵੀ ਸੋਹਣਾ ਹੋ ਗਿਆ। ਪਹਾੜ ਜਮਾਂ ਪਿੱਛੇ ਸਾਈਡ 'ਤੇ ਲੱਗ ਗਏ ਤੇ ਸੜਕ ਕਾਲੀ ਕਾਲੀ ਜਮਾਂ ਸਿੱਧੀ ਸੀਖਪਾਲ ਆਪਾਂ ਨੂੰ ਦਿਸਣ ਲੱਗ ਗਈ। ਸਾਹਮਣੇ ਲੇਹ ਸ਼ਹਿਰ ਆ ਉੱਧਰ ਨੂੰ। ਸੋਹਣੇ ਪਹਾੜ, ਤੇਜ਼ ਹਵਾਵਾਂ ਵਗੀ ਜਾਂਦੀਆਂ ਤੇ ਤੇਜ਼ ਹਵਾਵਾਂ ਵਗਦੀ ਉਹ ਸਾਹਮਣੇ ਬੱਦਲਾਂ ਬੰਨੀ ਨੂੰ ਆਪਾਂ ਜਾਣਾ ਉੱਧਰ ਨੂੰ ਰਹਿ ਗਿਆ ਲੇਹ ਸ਼ਹਿਰ, ਇੱਥੋਂ ਥੋੜ੍ਹਾ ਕੁ ਰਹਿ ਗਿਆ ਬਸ ਲੇਹ ਸ਼ਹਿਰ। ਰੁੜਦੇ ਤੁਰੇ ਜਾਣਾ, ਹੁਣ ਢਾਲ ਹੈ ਇਕੱਲੀ ਥੱਲੇ ਗਾਹਾਂ। ਤੇ ਉਹ ਜਿਹੜੇ ਚਿੱਟੇ ਚਿੱਟੇ ਬੱਦਲ ਦਿਸੀ ਜਾਂਦੇ, ਉਹ ਲੇਹ ਸ਼ਹਿਰ ਦੇ ਉੱਤੇ ਤੈਰਦੇ ਫਿਰਦੇ ਆ। Welcome to Leh. ਆਪਾਂ ਪਹੁੰਚ ਗਏ ਲੇਹ ਸ਼ਹਿਰ 'ਚ, ਸਾਈਕਲ ਦਿੱਤਾ ਪਾ ਕੇ ਲਾ ਤੇ ਇੱਧਰ ਹੈ ਲੇਹ ਸ਼ਹਿਰ ਸਾਹਮਣੇ।
ਚੱਲਦੇ ਚਲਾਉਂਦੇ ਅਸੀਂ ਪਹੁੰਚ ਗਏ ਲੇਹ ਸ਼ਹਿਰ। ਇੱਥੇ ਆ ਚੋਬਰ ਮਿਲ ਗਏ ਘੁੱਦੇ ਵਾਲੇ। ਇਹ ਸਾਥੋਂ ਪਹਿਲਾਂ ਅਸੀਂ ਤੋਰ ਤੇ ਸੀਗੇ ਹਨਾ ਬਾਈ, ਹੱਲਾਸ਼ੇਰੀ ਦੇ ਕੇ ਪਹਿਲਾਂ ਤੋਰ ਤੇ ਸੀਗੇ।
ਹੱਲਾ ਐ ਤੁਰਿਆ,
ਬਾਈਆਂ ਨੇ ਟਿਕਾਣਾ ਟਕੂਣਾ ਕਰ ਲਿਆ, ਹੁਣ ਇਹਨਾਂ ਕੋਲੇ ਜਾ ਕੇ ਬੈਠਾਂਗੇ ਉੱਥੇ ਤੇ ਅੱਜ ਇਕੱਠੇ ਹੀ ਰਵਾਂਗੇ ਤੇ ਗਾਂਹ ਵੀ ਹੋ ਸਕਦਾ ਅਸੀਂ ਇਕੱਠੇ ਹੀ ਰਹੀਏ।
ਪੈਸੇ ਆਪਦੇ ਆਪਦੇ ਆਪਾਂ, ਠੀਕ ਹੈ ਨਾ?
ਪੈਸੇ ਆਪਦੇ ਆਪਦੇ ਆ। ਸਰ ਕਿਵੇਂ ਆ ਹੁਣ ਤੁਹਾਡਾ ਇਰਾਦਾ? ਸਹੀ ਹੈ, ਸਹੀ ਹੈ। ਚਲੋ ਚੱਲੀਏ ਫਿਰ ਬਾਈ, ਆ ਜਾਓ ਆ ਜਾਓ ਬਾਈ, ਆ ਜਾਓ ਆ ਜਾਓ। ਇਹ ਹੈ ਲੇਹ ਦੇ ਬਾਜ਼ਾਰ ਦਾ ਆਥਣ ਦਾ ਨਜ਼ਾਰਾ, ਝਾਕਾ ਵਾਕਾ।
ਝਾਕਾ
ਗੱਭਰੂ ਥੋੜਾ ਇੱਥੇ ਸਮਾਨ ਲੈਣ ਆਏ ਸੀਗੇ, ਐ ਨਹੀਂ ਪਤਾ ਲੈਣ ਕੀ ਆਏ ਆ, ਮੈਨੂੰ ਤਾਂ ਐਂ ਕਹਿ ਕੇ ਤੁਰੇ ਸੀ ਵੀ ਸਮਾਨ ਲੈਣਾ।
ਮੱਛਰੇ ਫਿਰਦੇ ਆ ਮੱਛਰੇ।
ਲਓ ਜੀ, ਲੇਹ ਸ਼ਹਿਰ ਪਹੁੰਚ ਕੇ ਤੇ ਆਹ ਗੈਸਟ ਹਾਊਸ ਦੇ ਵਿੱਚ ਕਮਰਾ ਲੈ ਲਿਆ ਆਪਾਂ ਦੋਨੇ, ਤੇ ਇਹ ਹੁਣ ਵੀ ਮੂਹਰੇ ਹੀ ਰਹਿਣਗੇ।
ਇਹ ਮੂਹਰੇ ਹੀ ਰਹਿਣਗੇ।
ਤੇ ਆਹ ਅਗਵਾਈ ਖੁਦ ਇਹ ਵੀ ਮੂਹਰੇ ਹੀ ਕਰਦੇ ਆ ਅਗਵਾਈ।
ਇਹਨਾਂ ਨੂੰ ਅਸੀਂ ਇਹਨਾਂ ਨੂੰ ਅਸੀਂ ਮੂਹਰੇ ਤਾਂ ਰੱਖਿਆ ਕਿਉਂਕਿ ਸਾਨੂੰ ਰਾਹ ਦੱਸ ਦਿੰਦੇ ਆ, ਰਹਿਣਾ ਸਹਿਣਾ ਕਰ ਦਿੰਦੇ ਆ।
ਹਾਂ, ਅਸੀਂ ਉਹ ਹਿਸਾਬ ਨਾਲ ਸਤਰਕ ਹੋ ਜਾਂਦੇ ਹਾਂ, ਹਨਾ।
ਬਿਲਕੁਲ। ਹਾਂ ਬਿਲਕੁਲ, ਅਸੀਂ ਟੈਲੀਆਂ ਜੀ ਨਾ ਥੋੜੇ ਕੌਨਸ਼ੀਅਸ ਹੋ ਜਾਂਦੇ ਆ ਜੀ।
ਸਹੀ ਹੈ, ਸਹੀ ਹੈ। ਨਹੀਂ, ਤੁਸੀਂ ਵੀ ਮੂਹਰੇ ਹੀ, ਜੱਥੇ ਦੀ ਅਗਵਾਈ ਤੁਸੀਂ ਕਰ ਰਹੇ ਹੋ ਹੁਣ ਵੀ।
ਨਹੀਂ, ਸਾਇਕਲ ਤੁਹਾਡੇ ਕੋਲੇ ਵੱਡਾ, ਮੈਂ ਤਾਂ ਬਹੁਤ ਪਿੱਛੇ ਹੁੰਦਾ ਹੈਗਾ।
ਠੀਕ ਹੈ, ਚਲੋ ਮਿਲਦੇ ਹਾਂ ਜੀ ਕੱਲ ਨੂੰ ਫਿਰ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।